ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ। ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅਸੀਂ ਸੰਯੁਕਤ ਕਿਸਾਨ ਮੋਰਚੇ ਸੱਦੇ ਤੇ ਕਾਫਲੇ ਬੰਨ੍ਹ ਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੀ ਅਗਵਾਈ ਦੇ ਵਿੱਚ ਚੰਡੀਗੜ੍ਹ ਵੱਲ ਕੂਚ ਕਰ ਰਹੇ ਹਾਂ, ਜਿਹਦੇ ਵਿੱਚ ਪੰਜਾਬ ਸਰਕਾਰ ਵੱਲੋਂ ਉੱਨੀ ਦਸੰਬਰ ਨੂੰ ਮੰਗੀਆਂ ਹੋਈਆਂ ਮੰਗਾਂ ਲਾਗੂ ਕਰਾਉਣ ਵਾਸਤੇ ਅਤੇ ਕੇਂਦਰ ਸਰਕਾਰ ਵੱਲੋਂ ਜੋ ਕੁ ਝੋਨਾ ਅਤੇ ਹੋਰ ਸਾਰੀਆਂ ਫਸਲਾਂ ਨੇ ਤੇਈ ਤੇ ਐਮਐਸਪੀ ਲਾਗੂ ਕਰਾਉਣ ਵਾਸਤੇ ਤੇ ਕਿਸਾਨਾਂ ਸਿਰ ਚੜ੍ਹਿਆ ਕਰਜ਼ਾ ਖਤਮ ਕਰਾਉਣ ਵਾਸਤੇ ਤੇ ਜਿਹੜੇ ਸਰਹੱਦਾਂ ਨੇ, ਬਾਰਡਰ ਨੇ, ਉਹ ਖੋਲ੍ਹੇ ਜਾਣ। ਇਹ ਸਾਰੀਆਂ ਕਿਸਾਨੀ ਦੀਆਂ ਮੰਗਾਂ ਲੈ ਕੇ, ਜਿਵੇਂ ਪਾਣੀ ਦਾ ਮਸਲਾ ਬਹੁਤ ਜ਼ਿਆਦਾ ਗੰਭੀਰ ਹੁੰਦਾ ਜਾ ਰਿਹਾ, ਕਿਸਾਨਾਂ ਨੇ ਦੇਸ਼ ਦਾ ਅਨਾਜ ਭਰਨ ਦੀ ਖਾਤਰ ਧਰਤੀ ਦਾ ਜਿਹੜਾ ਪਾਣੀ ਹੈ ਉਹ ਖਤਮ ਕਰਤਾ, ਦੂਸ਼ਿਤ ਹੋ ਗਿਆ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ ਵੱਡੇ ਸੰਘਰਸ਼ ਦਾ ਬਿਗਲ ਵਜਾਉਣ ਵਾਸਤੇ ਚੰਡੀਗੜ੍ਹ ਵੱਲ ਵਹੀਰਾਂ ਘੱਤ ਰਿਹਾ ਹੈ। ਅਸੀਂ ਹਜ਼ਾਰਾਂ ਦੀ ਗਿਣਤੀ ਵਿੱਚ ਭਾਰਤੀ ਕਿਸਾਨ ਏਕਤਾ ਡਕੌਂਦਾ ਦੀ ਅਗਵਾਈ ਦੇ ਵਿੱਚ ਚੰਡੀਗੜ੍ਹ ਵੱਲ ਕੂਚ ਕਰ ਰਹੇ ਹਾਂ।
ਪ੍ਰਧਾਨ ਜੀ, ਚੰਡੀਗੜ੍ਹ ਜਾ ਰਹੇ ਹੋ?
ਮੈਂ ਸਤਪਾਲ ਸਿੰਘ ਵਰੇ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਯੂਨੀਅਨ ਡਕੌਂਦਾ ਬੁਰਜ ਗਿੱਲ। ਅੱਜ ਜੋ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਵੱਡੀ ਪੱਧਰ ਤੇ ਕਿਸਾਨ ਮਜ਼ਦੂਰ ਚੰਡੀਗੜ੍ਹ ਵਿਖੇ ਵਥੀਰਾਂ ਕੱਤ ਕੇ ਜਾ ਰਹੇ ਹੈ, ਕਿਉਂਕਿ ਜੋ ਪੰਜਾਬ ਸਰਕਾਰ ਨਾਲ, ਸੈਂਟਰ ਸਰਕਾਰ ਨਾਲ ਸੰਬੰਧਿਤ ਮੰਗਾਂ ਨੇ, ਜਾਇਜ਼ ਮੰਗਾਂ ਨੇ, ਜਿਵੇਂ ਕਿ ਧਰਤੀ ਹੇਠਲਾ ਪਾਣੀ ਦਿਨੋਂ ਦਿਨ ਨੀਚੇ ਜਾ ਰਿਹਾ ਹੈ, ਸਰਕਾਰ ਉਸ ਦਾ ਕੋਈ ਢੁਕਵਾਂ ਪ੍ਰਬੰਧ ਕਰੇ। ਜੋ ਪਹਿਲਾਂ ਸੈਂਟਰ ਨਾਲ ਜਾਂ ਪੰਜਾਬ ਸਰਕਾਰ ਨਾਲ ਮੰਗੀਆਂ ਹੋਈਆਂ ਮੰਗਾਂ ਨੇ, ਜਿਵੇਂ ਕਿਸਾਨਾਂ ਤੇ ਪਰਚੇ ਰੱਦ ਕਰਨੇ, ਸਵਾਮੀਨਾਥਨ ਦੀ ਰਿਪੋਰਟ ਮੁਤਾਬਕ ਫਸਲਾਂ ਦੇ ਭਾਅ ਦੇਣੇ, ਇਹ ਜਾਇਜ਼ ਮੰਗਾਂ ਨੂੰ ਲੈ ਕੇ ਚੰਡੀਗੜ੍ਹ ਵਿਖੇ ਅੱਜ ਰੋਸ ਪ੍ਰਦਰਸ਼ਨ ਸੰਯੁਕਤ ਕਿਸਾਨ ਮੋਰਚੇ ਵੱਲੋਂ।
ਮੈਂ ਜਗਜੀਤ ਸਿੰਘ ਧਰੇਵਾ ਤੋਂ ਕਿਸਾਨ ਯੂਨੀਅਨ ਬੀਕੇਯੂ ਡਕੌਂਦਾ ਦਾ ਭੀਖੀ ਬਲਾਕ ਦਾ ਜਨਰਲ ਸਕੱਤਰ ਬੁਰਜ ਗਿੱਲ ਵਾਲੀ ਦਾ। ਅਸੀਂ ਅੱਜ ਇੱਕ ਵੱਡਾ ਠਾਠਾ ਮਾਰਦਾ ਇਕੱਠ ਜਿਹੜੀ ਸੈਂਟਰ ਤੇ ਪੰਜਾਬ ਸਰਕਾਰ ਦੇ ਵਿਰੁੱਧ ਉੱਥੇ ਇੱਕ ਸੰਯੁਕਤ ਮੋਰਚੇ ਦਾ ਜਿਹੜਾ ਵੱਡਾ ਇਕੱਠ ਰੱਖਿਆ, ਧਰਨਾ ਲਾਇਆ ਹੋਇਆ ਹੈ ਚੰਡੀਗੜ੍ਹ। ਉਹ ਸਰਕਾਰਾਂ ਨੂੰ ਹਲੂਣਾ ਦੇਣ ਚੱਲਿਆ ਸੁੱਤੀਆਂ ਹੋਈਆਂ ਨੂੰ, ਕਿਉਂ ਸਾਨੂੰ ਲਾਲਚ ਦੇ ਕੇ ਵੀ ਕਲੈਕਸ਼ਨ ਦਿੰਨੇ ਆ ਤੁਹਾਨੂੰ ਜਾਂ ਐਂ ਕਰਦੇ ਆ, ਉਹਦੇ ਕਾਰਨ ਸਾਡਾ ਪਾਣੀ ਜਿਹੜਾ ਨਹਿਰੀ ਪਾਣੀ ਆ ਸਾਥੋਂ ਖੋਹਿਆ ਜਾ ਰਿਹਾ। ਉਹਦਾ ਸਾਨੂੰ ਜ਼ਰੂਰੀ ਮੰਗ ਹੈ ਸਾਡੀ ਖਾਸ ਆ ਵੀ ਸਾਨੂੰ ਨਹਿਰਾਂ ਦਾ ਪਾਣੀ ਦਿੱਤਾ ਜਾਵੇ, ਕਿ ਉਹ ਥੱਲੜੇ ਪਾਣੀ ਦੀ ਬਹੁਤ ਵੱਡੀ ਕਿੱਲਤ ਆਉਣੀ ਸ਼ੁਰੂ ਹੋ ਚੁੱਕੀ ਹੈ, ਵੀ ਉਹ ਥੱਲੜਾ ਪਾਣੀ।
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਬਲਾਕ ਭੀਖੀ ਦਾ ਆਗੂ, ਜੋ ਅੱਜ ਅਸੀਂ ਪ੍ਰਧਾਨ ਬੂਟਾ ਸਿੰਘ ਜੀ ਬੁਰਜ ਗਿੱਲ ਦੀ ਅਗਵਾਈ ਹੇਠ ਅੱਜ ਵੱਡਾ ਕਾਫਲਾ ਮਾਨਸਾ ਤੋਂ ਰਵਾਨਾ ਹੋ ਰਿਹਾ ਹੈਗਾ, ਜਿਹਦੀ ਅਗਵਾਈ ਮਹਿੰਦਰ ਸਿੰਘ ਜੀ ਭੈਣੀ ਬਾਗਾ ਕਰ ਰਹੇ ਨੇ। ਅੱਜ ਵੱਡੀ ਕਾਫਲੇ ਦੇ ਵਿੱਚ ਸਾਡੀਆਂ ਮਾਈਆਂ, ਭੈਣਾਂ, ਮਾਤਾਵਾਂ ਬਹੁਤ ਉਤਸ਼ਾਹ ਨਾਲ ਜਾ ਰਹੇ ਹਨ। ਇਸ ਕਰਕੇ ਅਸੀਂ ਜਿਹੜੀਆਂ ਕਾਲੇ ਕਾਨੂੰਨ ਇਹਨੇ ਲਿਆਂਦੇ ਜੋ ਰੱਦ ਕਰਾਉਣ ਤੋਂ ਬਾਅਦ ਜਿਹੜੇ ਅੱਜ ਰਹਿੰਦੇ ਸਾਡੇ ਅਧੂਰੇ ਮੰਗਾਂ ਨੇ, ਜਿਵੇਂ ਪਾਣੀਆਂ ਦਾ ਮੁੱਦਾ ਸਭ ਤੋਂ ਵੱਡਾ ਹੈਗਾ, ਅੱਜ ਸਾਡਾ ਪਾਣੀ ਖੋਇਆ ਜਾ ਰਿਹਾ ਹੈਗਾ। ਉਹ ਤੋਂ ਬਾਅਦ ਜਿਹੜੇ ਕਰਜ਼ੇ ਨਾਲ ਵਾਅਦੇ ਕੀਤੇ ਸੀ ਜਾਂ ਹੋਰ ਜਿੰਨੇ ਸਰਕਾਰਾਂ ਵਾਅਦਾ ਕਰਦੀਆਂ ਨੇ ਕੁਰਸੀ ਬੈਠਣ ਤੋਂ ਪਹਿਲਾਂ, ਉਹ ਪੰਜਾਬ ਸਰਕਾਰ ਨੇ ਵੀ ਨਹੀਂ ਪੂਰੇ ਕੀਤੇ ਤੇ ਸੈਂਟਰ ਨੇ ਵੀ ਨਹੀਂ ਪੂਰੇ ਕੀਤੇ। ਅੱਜ ਅਸੀਂ ਪੰਜਾਬ ਸਰਕਾਰ ਨੂੰ ਜਗਾਉਣ ਜਾਂਦੇ ਹਾਂ। ਅੱਜ ਮੰਗ ਪੱਤਰ ਉਹ ਦਿੰਦੇ ਵੀ ਜਾਂ ਤਾਂ ਇਹ ਸਾਡੀਆਂ ਮੰਗਾਂ ਪੂਰੀਆਂ ਕਰਦੇ, ਨਹੀਂ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਕ ਵੱਡਾ ਬਿੱਟ ਲਾਵਾਂਗੇ, ਜਿਹਦੇ ਵਿੱਚ ਸਰਕਾਰ ਦੇ ਨੱਕ ਧੂੰਆਂ ਲਿਆ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
प्रॉपर्टी बेचने और खरीदने के लिए संपर्क करें फेयर डील प्रॉपर्टीज।